ਆਹ ਕੁਛ ਮੁੰਡੇ ਨਾ ਵਾਲੀਬਾਲ ਖੇਲਦੇ ਪਏ ਆ, ਹਲੇ ਗਰਮ ਹੁੰਦੇ ਪਏ, ਬਾਅਦ ਚ ਲਵਾਉਂਦੇ ਇਹਨਾਂ ਦੀ ਐਕਸਰਸਾਈਜ਼। ਤੇ ਇੱਧਰ ਰੱਸੀਆਂ ਵਾਲੀ ਟੀਮ ਆ। ਚਲੋ ਸਟਾਰਟ। ਥੋੜ੍ਹੇ ਜਿਹੇ ਉਹ ਪਰੇ ਚਿੜੀ ਛਿੱਕਾ ਖੇਲਣ ਲੱਗੇ ਆ, ਵੀ ਥੋੜ੍ਹੇ ਜਿਹੇ ਢੀਠ ਜਿਹੇ ਹੋਏ ਆ, ਵਿਆਹ ਵੂਹ ਖਾ ਕੇ ਕਰਦੇ ਆ ਸੈੱਟ ਇਹਨਾਂ ਨੂੰ, ਕੋਈ ਨਹੀਂ ਅੱਜ। ਚਲੋ ਦੇਖਦੇ ਆ ਕਿਹੜਾ ਹਾਰਦਾ। ਸ਼ਾਬਾਸ਼ ਸ਼ਾਬਾਸ਼, ਰੁਕਣੇ ਨਹੀਂ ਚਾਹੀਦੀ ਅੱਜ ਕੋਈ। ਗੈਰੀ ਸੰਧੂ ਵਿਆਹ ਤੇ ਬੱਕਰਾ ਖਾਧਾ ਹਨਾ? ਹਾਂ। ਨਹੀਂ, ਤੂੰ ਖਾ ਕੇ ਕੀ ਆਇਆ ਅੱਜ, ਪਹਿਲਾਂ ਦੱਸ। ਹੈਂ? ਆ ਪਿਛਲੀ ਥੱਕ ਗਈ ਕੁੜੀ। ਵੰਸ਼ਿਕਾ ਨਹੀਂ ਹਾਰ ਮੰਨਦੀ। ਵੰਸ਼ਿਕਾ ਚੱਲ। ਚੱਲ ਚੱਲ। ਲਕਸ਼ ਦੇਖਦਾ ਟੇਢਾ ਟੇਢਾ, ਪਤਾ ਮੈਨੂੰ ਤੂੰ ਰੁਕਦਾ ਵਿੱਚ। ਚੱਲ ਚੱਲ। ਵੰਸ਼ਿਕਾ ਥੱਕ ਗਈ ਪੂਰੀ। ਆ ਗਏ ਦੰਦ ਬਾਹਰ। ਇਹਦੀ ਭੈਣ ਵੀ ਥੱਕ ਗਈ। ਚੱਲ, ਤਿੰਨ ਜਣੇ ਰਹਿ ਗਏ ਆ, ਦੇਖਦੇ ਆ। ਚੱਲ। ਕੀ ਦਾ ਨਾਂ, ਅੰਸ਼ ਕਿ ਲਕਸ਼? ਤੂੰ ਵੀ ਹਾਰ ਗਿਆ, ਮੈਨੂੰ ਲੱਗ ਗਿਆ ਪਤਾ। ਤਿੰਨ ਜਣੇ ਰਹਿ ਗਏ ਆ, ਗੈਰੀ ਸੰਧੂ ਨਹੀਂ ਹਾਰ ਮੰਨਦਾ, ਉਹ ਵੀ ਹਾਰ ਗਿਆ ਅੱਜ। ਚੱਲ ਕੋਈ ਨਹੀਂ ਪੁੱਤ, ਚੱਲ ਸ਼ਾਬਾਸ਼, ਚੱਲ। ਚੱਲ ਚੱਲ। ਤੂੰ ਵੀ ਥੱਕ ਗਿਆ। ਮੁੰਡਾ ਕੱਲ੍ਹ ਵੀ ਜਿੱਤ ਗਿਆ, ਅੱਜ ਵੀ ਜਿੱਤ ਗਿਆ। ਤੁਸੀਂ, ਹਾਂ, ਤੁਸੀਂ ਨੀ ਰੱਸੀ ਟੱਪੀ ਪੁੱਤ? ਕਿਉਂ, ਰੱਸੀ ਟੱਪਣੀ ਆਉਂਦੀ ਤੈਨੂੰ? ਤੈਨੂੰ ਨਹੀਂ ਆਉਂਦੀ ਰੱਸੀ ਟੱਪਣੀ? ਸਿੱਖਿਆ ਕਰੋ ਪੁੱਤ, ਚਲੋ ਸਿੱਖੋ ਹੌਲੀ ਹੌਲੀ। ਸ਼ਾਬਾਸ਼ ਸ਼ਾਬਾਸ਼, ਚਲੋ।
ਭਾਈ, ਵੀਡੀਓ ਬਣਾ, ਭੂਤ ਬਣੇ, ਚਲੋ।
ਭੂਤ ਕਿੱਥੇ ਗਿਆ? ਆਹ ਭੂਤ ਆ ਗਿਆ ਸਾਡੀ ਗਰਾਊਂਡ 'ਚ, ਪਤਾ ਨਹੀਂ ਕਿੱਧਰੋਂ ਖੁੱਲ੍ਹ ਕੇ। ਪਰ ਅਸੀਂ ਭੂਤਾਂ ਦੇ ਡਾਂਗ ਬੜੀ ਫੇਰੀ ਦੀ ਆ।
ਭੂਤ ਸਾਡੇ ਰੱਸੀ ਟੱਪਦਾ।
ਭੂਤ ਰੱਸੀ ਟੱਪਣ ਡਿਆ, ਦੇਖ ਲਓ।
ਭਾਈ, ਬਾਬਿਆਂ ਨੂੰ ਬੁਲਾ, ਭੂਤ ਆ ਗਏ। ਭਾਈ, ਬਾਬਿਆਂ ਨੂੰ ਬੁਲਾ, ਭੂਤ ਆ ਗਿਆ।
ਗੈਰੀ, ਕਿਹੜੇ ਬਾਬੇ ਨੂੰ ਬੁਲਾਈਏ?
ਭਾਈ, ਇੰਨਾ ਨਹੀਂ ਪਤਾ।
ਕਿਹੜੇ ਬਾਬੇ, ਸਹੀ ਦੱਸੋ।
ਜਦੋਂ ਮੰਤਰੀ ਨੂੰ।
ਓਏ, ਬੱਟਾ ਨਹੀਂ ਮਾਰਨਾ ਪੁੱਤ, ਆਸ ਵਿੱਚ ਚੱਕੀ ਫਿਰਦਾ ਤੂੰ।